ਇਹ ਨਾਰਮਲ ਵੀਡੀਓ ਨਹੀਂ ਸਮਝਣੀ, ਤੁਸੀਂ ਆ ਕੇ ਚੈੱਕ ਕਰ ਸਕਦੇ ਹੋ। ਤੇ ਮੈਂ ਪਹਿਲਾਂ ਵੀ ਕਿਹਾ ਵੀ ਜਿਹੜਾ ਆਮ ਸਕੇਲ ਜਾਂ ਫੱਟਾ ਕਹਿੰਦੇ ਆਪਾਂ, ਉਹ ਛੱਡ ਕੇ ਤੁਸੀਂ ਵਰਨੀਅਰ ਲੈ ਕੇ ਆਓ ਜਿਹੜਾ ਇੰਡਸਟਰੀ 'ਚ ਵਰਤਦੇ ਆ, ਤੇ ਤੁਸੀਂ ਇਹ ਚੀਜ਼ਾਂ ਮਿਣ ਕੇ ਦੇਖ ਲਿਓ, ਤੁਸੀਂ ਉਹ ਗਰਾਰੀਆਂ ਮਿਣ ਕੇ ਦੇਖ ਲਿਓ, ਤੁਸੀਂ ਗੇਅਰ ਬਾਕਸ ਜਿਹੜਾ ਦੱਸਿਆ ਉਹ ਚੈੱਕ ਕਰਕੇ ਦੇਖ ਲਿਓ। ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਹੋਰ ਜੀ?
ਠੀਕ ਹੈ ਜੀ।
ਆਪਣੇ ਨਾਲ ਨੇ ਢਿੱਲੋਂ ਬਠਿੰਡੇ ਵਾਲੇ, ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਉਹਦੇ ਨਾਲ ਨਾਲ ਇਹਨਾਂ ਨੇ ਜਿਹੜਾ ਪ੍ਰੋਡਕਟ ਤਿਆਰ ਕੀਤਾ ਹੋਇਆ Prime Agro ਦੇ ਨਾਮ ਤੇ ਕੰਪਨੀ ਰਜਿਸਟਰਡ ਕੀਤੀ ਆ, ਤੇ ਉਹਦੇ ਵਿੱਚ rotavator ਤੇ ਹੋਰ ਵੀ ਜਿਹੜਾ ਕਰਚੇ ਵੱਢਣ ਵਾਲੇ ਸੰਦ ਹੋ ਗਏ ਜਾਂ ਜਿਵੇਂ ਰੇਹ ਖਿਲਾਰਨ ਵਾਲੇ ਜਿਹੜੇ ਜਿਹੜੇ ਵੀ ਪ੍ਰੋਡਕਟ ਇਹਨਾਂ ਦੇ ਆਉਂਦੇ ਆ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਤੇ ਇਹ ਜਿਹੜੀ ਲੋਕੇਸ਼ਨ ਹੈਗੀ ਆ, ਇਹ ਹੈਗੀ ਆ ਰਾਜਪੁਰਾ, ਕਿਸਾਨ ਮੇਲਾ ਲੱਗਿਆ ਹੋਇਆ ਇੱਥੇ। ਇੱਥੇ ਤੁਸੀਂ ਸਟਾਲ ਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਹੋ ਜੀ? ਸਾਨੂੰ ਉਹਨਾਂ ਦੀ।
ਆਪਣੇ ਬਾਈ ਹਾਂ, rotavator ਬਾਈ ਜੀ, ਤੇ ਨਾਲ ਨਾਲ ਆਪਣਾ ਸਪਰੈਡਰ ਆ ਗਿਆ ਰੇਹ ਵਾਲਾ ਤੇ ਕਰਚਿਆਂ ਵਾਲਾ ਆਪਣਾ ਕਟਰ ਆ ਗਿਆ ਜੀ।
ਅੱਛਾ ਜੀ, ਤੇ ਕਿੰਨੇ ਕਿੰਨੇ ਫੁੱਟ ਵਾਲੇ ਜੀ ਇਹ?
ਇਹ 7 ਫੁੱਟ ਤੋਂ ਲੈ ਕੇ ਬਾਈ 12 ਫੁੱਟ ਤੱਕ ਦੇ ਸਾਈਜ਼ ਦੇ rotavator ਆਪਣੇ ਕੋਲ ਆ ਜੀ।
ਅੱਛਾ ਜੀ। ਢਿੱਲੋਂ ਸਾਹਿਬ, ਹੋਰ ਵੀ ਬਹੁਤ ਕੰਪਨੀਆਂ ਆਈਆਂ ਹੋਈਆਂ ਇੱਥੇ ਤੇ ਹਰ ਕੋਈ ਆਪਣੇ ਨਾਲੋਂ ਬੈਸਟ ਦੱਸ ਰਿਹਾ, ਤੇ ਲੋਕ ਤੁਹਾਡੇ ਵਾਲਾ ਕਿਉਂ ਲੈਣ, ਕੀ ਫਰਕ ਆ?
ਜੀ ਜੀ, ਬਿਲਕੁਲ ਜੀ। ਬਾਈ ਦੇਖੋ, ਪ੍ਰੋਡਕਟ ਸਾਰੀਆਂ ਕੰਪਨੀਆਂ ਦੇ ਸਾਰਿਆਂ ਦੇ ਬੈਸਟ ਆ, ਪਰ ਆਪਾਂ ਥੋੜ੍ਹਾ ਜਿਹਾ ਕੁਛ ਵੱਖਰਾ ਇਹਦੇ ਵਿੱਚ ਕੀਤਾ ਹੋਇਆ ਹੈਗਾ, ਉਹ ਤੁਹਾਨੂੰ ਦੱਸ ਦਿੰਦਾ ਜਾਣ।
ਹਾਂਜੀ ਹਾਂਜੀ, ਹਾਂ, ਉਹ ਡਿਟੇਲ ਹੀ ਪਤਾ ਕਰਨੀ ਜੀ ਆਪਾਂ।
ਜੀ ਜੀ। ਤੇ ਆਪਣੇ rotavator ਦੇ ਵਿੱਚ ਬਾਈ ਇੱਕ ਤਾਂ ਜਿਹੜੀ ਬੋਡੀ ਹੈ ਇਹਦੀ 5 mm ਦੇ ਵਿੱਚ ਬਣੀ ਹੋਈ ਆ, ਹੈਵੀ ਬੋਡੀ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਇਹ 9 ਫੁੱਟ ਆ rotavator, 9 ਫੁੱਟ ਦਾ ਜਿਹੜਾ rotavator ਆਪਣਾ ਅੰਦਰੋਂ ਕੰਮ ਕਰਦਾ 9, ਬਾਹਰੋਂ 10 ਹੋ ਜਾਂਦਾ ਗਾ।
ਅੱਛਾ ਜੀ, ਠੀਕ ਹੈ ਜੀ।
ਵੈਸੇ ਜਿਹੜਾ ਵੀ ਕੋਈ ਬੋਲਦਾ ਕੰਪਨੀ 10 ਬੋਲਦੇ ਤਾਂ ਉਹ ਸਾਰਾ ਬਾਹਰੋਂ 10 ਹੋਊਗਾ। ਆਪਾਂ ਇਹਨੂੰ 10 ਨਹੀਂ ਕਹਿੰਦੇ, ਇਹਨੂੰ 9 ਕਹਿੰਦੇ ਆਗੇ।
ਬਾਹਰੋਂ ਮੈਨੂੰ ਅੰਦਰੋਂ ਮਤਲਬ 9 ਫੁੱਟ ਬਾਹੂ ਹੈ ਇਹ।
9 ਫੁੱਟ ਕੰਮ ਕਰ, ਬਿਲਕੁਲ ਜੀ, ਬਾਹੂਗਾ।
ਹਾਂਜੀ।
ਇਹਦੇ ਵਿੱਚ 72 ਬਲੇਡ ਲੱਗੇ ਹੋਏ ਆ, ਤਾਇਓ ਕੰਪਨੀ ਦਾ ਬ੍ਰਾਂਡ ਲੱਗਾ, ਸਪਰਿੰਗ ਸਟੀਲ ਦੇ, ਵੈਸੇ ਆਉਂਦੇ ਬੋਰਨ ਸਟੀਲ ਦੇ।
ਅੱਛਾ ਜੀ, ਠੀਕ ਹੈ ਜੀ।
ਲਗਭਗ ਵੀ 90-100 ਰੁਪਏ ਦਾ ਰੇਟ ਦਾ ਫਰਕ ਪੈਂਦਾ ਬਲੇਡ ਦਾ।
ਜਿਵੇਂ ਟੌਪ ਦੀ ਕੰਪਨੀ ਹੈ ਇਹ ਟਾਈਵਾਨ।
ਟੌਪ ਦੀ ਕੁਆਲਿਟੀ, ਬਿਲਕੁਲ ਜੀ ਬਿਲਕੁਲ।
ਹਾਂਜੀ।
ਇਹਦੇ ਵਿੱਚ 6 ਸਪਰਿੰਗ ਆ ਜਾਂਦੇ ਡਾਲੇ ਦੇ, ਸਾਈਡ ਪਲੇਟਾਂ 10 mm ਦੀਆਂ ਆ ਜਾਂਦੀਆਂ।
ਅੱਛਾ ਜੀ। ਹਾਂਜੀ,
ਮੂਹਰੇ ਜਿਹੜਾ ਬੀਮ ਲੱਗਾ ਉਹ ਫਰੰਟ ਇਹ 3 ਇੰਚ ਦਾ ਆ ਜਾਂਦਾ, ਵੈਸੇ 2.5 ਦਾ ਹੁੰਦੇ ਆ।
ਠੀਕ ਹੈ ਜੀ।
ਸਟਿਫਨਰ ਇਹਦੇ ਆ ਮਨ ਪੂਰੇ ਪ੍ਰੋਪਰ ਲੰਘੇ ਹੋਏ ਵਿੱਚ ਦੀ ਪਾਰ ਆ, ਨਹੀਂ ਵੈਸੇ ਇੱਥੇ ਕੱਟ ਆ ਜਾਂਦਾ ਗਾ ਇਹਨਾਂ ਦਾ। ਮੇਨ ਗੇਅਰ 13 23 ਦਾ ਆ ਜਾਂਦਾ, ਸਾਈਡ ਗੇਅਰ 21 36 28 ਦਾ ਆ ਜਾਂਦਾ। ਉਹ ਗਰਾਰੀਆਂ ਤੁਹਾਨੂੰ ਦਿਖਾ ਦਿੰਦੇ ਆ ਇਹਦਾ ਕੀ ਫਰਕ ਆ ਜਾਂਦਾ।
ਅੱਛਾ, ਹਾਂਜੀ ਹਾਂਜੀ।
6 ਸਪਰਿੰਗ ਉਹ ਦੱਸ ਹੀ ਦਿੱਤਾ ਡਾਲੇ ਦੇ। 2 ਸਾਲ ਦੀ ਇਹਦੀ ਗਰੰਟੀ ਆ ਗੇਅਰ ਦੀ, ਬੈਰਿੰਗ ਦੀ, ਸੀਲਾਂ ਦੀ।
ਅੱਛਾ ਜੀ।
ਮਕੈਨੀਕਲ ਸੀਲਾਂ ਦੇ ਵਿੱਚ ਆਉਂਦਾ ਇਹ, ਮਨ ਸੀਲ ਦੇ ਵਿੱਚ ਨਾ ਪਾਣੀ ਪਵੇ ਤੇ ਨਾ ਅੰਦਰੋਂ ਤੇਲ ਬਾਹਰ ਆਵੇ ਕੋਈ, ਉਹ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ ਇਹਦੇ ਵਿੱਚ।
ਅੱਛਾ ਜੀ। ਤੇ ਜਿਹੜੀ ਗਾਰੰਟੀ ਤੁਸੀਂ ਦਿੱਤੀ ਹੈ 2 ਸਾਲਾਂ ਦੀ, ਉਹਦੇ ਵਿੱਚ ਕੀ ਹੋਊਗਾ ਜੀ? ਇਹ
ਗੇਅਰ, ਬੈਰਿੰਗ ਤੇ ਸੀਲਾਂ।
ਇਹ ਚੀਜ਼ਾਂ ਤੁਸੀਂ ਰਿਪਲੇਸ ਕਰ ਦੋਗੇ ਕਿ ਰਿਪੇਅਰ ਕਰ ਦੋ?
ਬਿਲਕੁਲ ਜੀ, ਨਾ ਨਾ, ਰਿਪਲੇਸ ਕਰਕੇ ਦੇਵਾਂਗੇ।
ਰਿਪਲੇਸ ਕਰਕੇ ਦੇਵਾਂਗੇ।
ਰਿਪੇਅਰ ਤਾਂ ਇਹਨਾਂ ਦੀ ਹੁੰਦੀ ਨਹੀਂ ਜਦੋਂ ਟੁੱਟ ਜਾ ਕੋਈ, ਤਾਂ ਆਪਾਂ ਬਦਲ ਕੇ ਦੇਵਾਂਗੇ।
ਅੱਛਾ ਜੀ, ਤੇ weight ਕਿੰਨਾ ਜੀ ਇਹਨਾਂ ਦਾ?
Weight 9 ਫੁੱਟ ਦੇ ਵਿੱਚ 7 ਤੋਂ ਪਲੱਸ ਹੋ ਜਾਂਦਾ ਹੈਗਾ, 7 ਕੁਇੰਟਲ ਤੋਂ ਪਲੱਸ, ਤੇ 8 ਫੁੱਟ ਆ ਉਹਦੇ ਵਿੱਚ 6.5 ਕੁਇੰਟਲ ਆ ਜਾਂਦਾ, 6 ਕੁਇੰਟਲ 7 ਕਿਲੋ ਦੇ ਕਰੀਬ ਆ ਜਾਂਦਾ 8 ਫੁੱਟ ਦੇ ਵਿੱਚ।
ਅੱਛਾ ਜੀ। ਵੀ ਨਾਰਮਲ ਜਿਹੜੇ ਹੋਰ ਬ੍ਰਾਂਡ ਹੈਗੇ ਕਿ ਉਹਨਾਂ ਨਾਲੋਂ ਅੰਦਾਜ਼ਾ ਕਿੰਨਾ ਕੁ weight ਦਾ ਫਰਕ?
ਮਨ 70-80 ਕਿਲੋ ਦਾ ਫਰਕ ਰਹਿੰਦਾ ਗਾ।
70-80 ਕਿਲੋ।
ਹਾਂਜੀ
ਇਸੇ ਲਈ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ ਦਰਸ਼ਕੋ, ਖਰੀਦਣਾ ਹਰ ਕਿਸੇ ਨੇ ਆਪਣੀ ਪਸੰਦ ਦਾ ਹੁੰਦਾ ਹੈਗਾ, ਪਰ ਜਿਹੜੇ ਇਹ ਆਈਟਮਾਂ ਤੁਹਾਨੂੰ ਦੱਸੀਆਂ ਗਈਆਂ, ਡਿਟੇਲ ਦਿੱਤੀ ਗਈ ਆ, ਇਹ ਪੂਰੀ ਇੱਕ ਨੰਬਰ ਆ।
ਜੀ,
ਤੁਸੀਂ ਆ ਕੇ ਖੁਦ ਵੀ ਚੈੱਕ ਕਰ ਸਕਦੇ ਹੋ। ਤੁਸੀਂ ਵਰਨੀਅਰ ਕੈਲੀਪਰ ਲਿਆ ਕੇ ਜਿਹੜਾ ਜ਼ਿਆਦਾ ਡਿਟੇਲ ਦਿੰਦਾ ਹੈਗਾ, ਤੁਸੀਂ ਇਹਦੀ ਪਲੇਟ ਮਿਣ ਸਕਦੇ ਹੋ, ਸਕੇਲ ਫੱਟੇ ਨਾਲ ਨਹੀਂ।
ਬਿਲਕੁਲ ਜੀ ਬਿਲਕੁਲ। ਹਾਂ, ਜਿਹੜੀ ਜਿਹੜੀ ਚੀਜ਼, ਹਾਂ ਬਿਲਕੁਲ, ਜਿਵੇਂ ਕਿਹਾ ਉਹੀ ਚੀਜ਼ ਨਿਕਲਣੀ ਆ।
ਤੇ ਹਾਂਜੀ
ਤੇ ਉਹ ਗੇਅਰ ਬਾਰੇ ਦਿਖਾ ਦਈਏ ਤੁਹਾਨੂੰ।
ਹਾਂਜੀ, ਉਹ ਦਿਖਾ ਦਿਓ ਜਿਹੜੀਆਂ ਗਰਾਰੀਆਂ ਆਪਾਂ ਸਿੱਧੀ ਭਾਸ਼ਾ 'ਚ ਕਹਿੰਦੇ ਆ ਵੀ ਉਹ ਕਿੰਨੀਆਂ ਮੋਟੀਆਂ ਨੇ।
ਜੀ ਜੀ ਜੀ। ਇਹ ਆ ਜਾਂਦਾ ਬਾਈ ਆਪਣਾ 21 36 28 ਦਾ, 21 36 28, ਠੀਕ ਹੈ ਜੀ, 20 35 28।
ਹਾਂਜੀ, ਠੀਕ ਹੈ ਜੀ। ਅੱਛਾ ਜੀ।
ਇਹਦਾ ਹੁਣ ਤੁਸੀਂ ਦੇਖੋ ਸਾਈਜ਼ ਦੇ ਵਿੱਚ ਵੀ ਵੱਡਾ ਆ ਜਾਂਦਾ ਗੇਅਰ, ਜਿਹਦਾ ਬਲੇਡ ਦਾ ਤੇ ਬਾਡੀ ਦਾ ਮਤਲਬ ਸਪੇਸ ਰਹਿ ਜਾਂਦੀ ਆ।
ਹਾਂਜੀ, ਇਹਦੀ ਜਿਹੜੀ ਬਣਾਵਟ ਆ, ਮੋਟਾਈ ਆਪਾਂ ਪੰਜਾਬੀ 'ਚ ਕਹਿ ਲਈਏ ਨਾ,
ਹਾਂ ਜੀ ਹਾਂ, ਉਹ ਵੀ ਤੁਸੀਂ ਇੱਥੋਂ ਚੈੱਕ ਕਰ ਲਓ, ਮਤਲਬ ਵੀ ਇੱਥੋਂ ਕਰੀਏ ਤਾਂ ਇੰਨੀ ਮੋਟਾਈ ਦਾ ਫਰਕ ਪੈ ਜਾਂਦਾ।
ਇੰਨਾ ਫਰਕ ਹੈ ਜੀ।
ਜੀ
ਇਸ ਲਈ ਇਸ ਸਟਾਲ ਤੇ ਜਿਹੜੀ ਭੀੜ ਲੱਗੀ ਤੁਸੀਂ ਦੇਖ ਰਹੇ ਹੋ, ਉਹਦਾ ਕਾਰਨ ਇਹੀ ਆ ਵੀ ਜ਼ਿਆਦਾ ਡਿਟੇਲ ਦਿੱਤੀ ਗਈ ਆ ਹਰ ਇੱਕ ਚੀਜ਼ ਦੀ, ਲੋਕ ਜੁੜੇ ਹੋਏ ਆ। ਤੇ ਜਿਹੜਾ ਸਾਰਿਆਂ ਤੋਂ ਵੱਡਾ ਜੀ ਇੱਕ ਥੋੜ੍ਹੀ ਜਿਹੀ ਉਹਦੇ ਬਾਰੇ ਕਰ ਦਿਓ ਕਿਰਪਾ।
ਜੀ, ਉਹ 12 ਫੁੱਟ ਦਾ ਸਾਈਜ਼ ਹੈ।
ਲੱਗੇ ਸੀ ਬੋਲਣ ਵਾਲਾ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਇੱਕ ਮੇਨ ਪ੍ਰੋਡਕਟ ਆ ਜੀ, ਦੇਖਣ ਦੇ ਵਿੱਚ ਹੀ ਤੁਸੀਂ ਇਹ ਸਾਈਜ਼ ਦੇਖ ਲਓ, ਇਹਦੇ ਬਾਰੇ ਡਿਟੇਲ ਦੱਸ ਦਿਓ, ਇਹ ਹਿੱਸਾ ਵਗੈਰਾ ਲੱਗਿਆ ਤੇ।
ਇਹ ਬਾਈ ਜੀ 12 ਫੁੱਟ ਦਾ ਸਾਈਜ਼ ਆ ਜਾਂਦਾ, ਅੰਦਰੋਂ ਕੰਮ ਕਰਦਾ ਜਿਵੇਂ ਪਹਿਲਾਂ ਦੱਸਿਆ ਜੀ।
ਹਾਂਜੀ ਹਾਂਜੀ ਹਾਂਜੀ
90 ਇਹਦੇ ਵਿੱਚ ਬਲੇਡ ਆ ਜਾਂਦੇ ਹੈਗੇ, ਬਾਹਰੋਂ 13 ਹੋ ਜਾਂਦਾ ਹੈਗਾ।
ਹਾਂਜੀ,
ਇਹਦੀ ਬੋਡੀ 6 mm ਦੇ ਵਿੱਚ ਬਣੀ ਹੋਈ ਆ।
ਇਹ ਉਦੋਂ ਜ਼ਿਆਦਾ ਮੋਟਾ ਆ ਗਿਆ ਜੀ।
ਹਾਂ, ਮੋਟਾਈ ਦੇ ਵਿੱਚ ਆ ਜਾਂਦਾ ਆ। ਜਿਹੜੀਆਂ ਪੂਰੀਆਂ ਹੈਵੀ ਦੇ ਵਿੱਚ ਸਪੋਰਟਾਂ ਲੱਗੀਆਂ ਹੋਈਆਂ, ਹਿੱਸਾ ਅਲੱਗ ਤੋਂ ਆ ਜਾਂਦਾ ਜੇ ਟਾਇਰ ਹਿੱਸਾ ਲੈਣਾ ਗਾ, ਉਹ ਮਤਲਬ ਇਹਦਾ 15,000 ਰੁਪਇਆ ਐਕਸਟਰਾ ਚਾਰਜ।
ਹਾਂਜੀ, ਅੱਛਾ ਜੀ, ਉਹ ਰੇਟ ਤੋਂ ਅਲੱਗ ਹੈ ਜੀ।
ਹਾਂ, ਹੁਣ ਮੇਲੇ ਦੇ ਉੱਤੇ ਆਪਾਂ 180 ਦਾ ਦੇ ਰਹੇ ਹਾਂ, ਇਹ 1,80,000 ਦਾ,
ਤੇ ਜਿਹੜੇ ਜਿੰਨੇ ਵੀ ਆਪਾਂ ਹੁਣ ਦੇਖਿਆ ਜੀ ਸਾਰੇ ਇੰਪਲੀਮੈਂਟ, ਤੇ ਆਹ ਮੇਲੇ ਦੇ ਉੱਪਰ ਉਹਨਾਂ ਦੇ ਕੀ ਆਫਰ ਆਹ ਮੇਲੇ ਦੇ ਉੱਪਰ?
5000 ਰੁਪਏ ਦਾ ਡਿਸਕਾਊਂਟ ਆ। ਹਾਂ, 5000 ਦਾ ਡਿਸਕਾਊਂਟ ਚੱਲੂਗਾ। ਹਾਂ, ਕੋਈ ਵੀ ਲੈਣਾ, 7 ਲੈਣਾ, 8 ਲੈਣਾ, 9 ਲੈਣਾ, 10 ਲੈਣਾ, 12 ਲੈਣਾ ਗਾ, ਤਾਂ ਉਹਦੇ ਵਿੱਚ 5000 ਦਾ ਡਿਸਕਾਊਂਟ ਹੋਊਗਾ ਮੇਲੇ 'ਤੇ। ਚਾਹੇ ਆਹ ਮੇਲੇ 'ਤੇ ਲੈਣਾ, ਇਹ ਤਾਂ ਚਲੋ ਲੰਘ ਜਾਣਾ ਗਾ ਵੀਡੀਓ ਪਾਉਂਦੇ, ਤਾਂ ਅੱਗੇ ਲੁਧਿਆਣਾ ਮੇਲਾ ਆਇਆ PAU ਦਾ, ਤਾਂ ਉੱਥੇ ਵੀ ਤੁਸੀਂ ਲੈ ਸਕਦੇ ਹੋ, ਆ ਸਕਦੇ ਹੋ ਜੀ।
ਹਾਂਜੀ, ਇਹ Prime Agro ਤੋਂ ਤੇ ਢਿੱਲੋਂ ਸਾਹਿਬ ਨੇ, ਢਿੱਲੋਂ ਬਠਿੰਡੇ ਵਾਲਾ ਜਿਹੜਾ ਪੇਜ ਚੱਲਦਾ ਹੈਗਾ, ਤੇ ਤੁਹਾਡਾ ਧੰਨਵਾਦ ਜੀ, ਤੁਸੀਂ ਵਧੀਆ ਡਿਟੇਲ ਦਿੱਤੀ।
ਮਿਹਰਬਾਨੀ ਬਾਈ ਜੀ, ਮਿਹਰਬਾਨੀ।
ਤੇ ਬਾਈ ਜੀ ਇਹ ਡਿਟੇਲ ਹੈਗੀ ਆ ਜਿਹੜੀ, ਇਹ ਨਾਰਮਲ ਵੀਡੀਓ ਨਹੀਂ ਸਮਝਣੀ, ਤੁਸੀਂ ਆ ਕੇ ਚੈੱਕ ਕਰ ਸਕਦੇ ਹੋ। ਤੇ ਮੈਂ ਪਹਿਲਾਂ ਵੀ ਕਿਹਾ ਵੀ ਜਿਹੜਾ ਆਮ ਸਕੇਲ ਜਾਂ ਫੱਟਾ ਕਹਿੰਦੇ ਆਪਾਂ, ਉਹ ਛੱਡ ਕੇ ਤੁਸੀਂ ਵਰਨੀਅਰ ਲੈ ਕੇ ਆਓ ਜਿਹੜਾ ਇੰਡਸਟਰੀ 'ਚ ਵਰਤਦੇ ਆ, ਤੇ ਤੁਸੀਂ ਇਹ ਚੀਜ਼ਾਂ ਮਿਣ ਕੇ ਦੇਖ ਲਿਓ, ਤੁਸੀਂ ਉਹ ਗਰਾਰੀਆਂ ਮਿਣ ਕੇ ਦੇਖ ਲਿਓ, ਤੁਸੀਂ ਗੇਅਰ ਬਾਕਸ ਜਿਹੜਾ ਦੱਸਿਆ ਉਹ ਚੈੱਕ ਕਰਕੇ ਦੇਖ ਲਿਓ, ਤੇ ਫੇਰ ਤੁਸੀਂ ਪੂਰਾ ਯਕੀਨ ਕਰਕੇ ਚੈੱਕ ਕਰਕੇ ਫੇਰ ਲੈ ਕੇ ਜਾਇਓ, ਜਾਂ ਜਿਹਦੇ ਪਹਿਲਾਂ ਚੱਲਦੇ ਆ ਉਹ ਦੇਖ ਲਿਓ। ਵੀ ਛੋਟੇ ਟਰੈਕਟਰ ਵੀ ਇਹਨਾਂ ਨੂੰ ਖਿੱਚੀ ਫਿਰਦੇ ਆ, ਤਾਂ ਕਰਕੇ ਇੰਨੀ ਡਿਟੇਲ ਤੇ ਇੰਨੀ ਵਧੀਆ ਤਰੀਕੇ ਨਾਲ ਇਹ ਜਾਣਕਾਰੀ ਤੁਹਾਨੂੰ ਦਿੱਤੀ ਜਾਂਦੀ ਹੈ ਤੇ ਵਿਸ਼ਵਾਸ ਨਾਲ ਦਿੱਤੀ ਜਾਂਦੀ ਹੈ, ਕਿਉਂਕਿ ਇਹਨਾਂ ਦੇ ਵਿੱਚ ਵਧੀਆ ਮਟੀਰੀਅਲ ਲੱਗਿਆ ਹੋਇਆ ਹੈਗਾ। ਤੇ ਤੁਹਾਨੂੰ ਸਾਡੀ ਗੱਲਬਾਤ ਕਿਵੇਂ ਲੱਗੀ, ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਧੰਨਵਾਦ ਜੀ।